ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸਬਜ਼ੀ ਮੰਡੀ ਵੱਲਾ ਵਿੱਚ ਸਫਾਈ ਦਾ ਬੁਰਾ ਹਾਲ ਹੈ ਅਤੇ ਇਸ ਤੋਂ ਵੀ ਜ਼ਿਆਦਾ ਗੰਦਗੀ ਦਾ ਕਹਿਰ ਹੈ ਕਿ ਲੋਕ ਇੱਥੇ ਆਉਣ ਤੋਂ ਵੀ ਝਿਜਕ ਰਹੇ ਹਨ। ਸਬਜ਼ੀ ਮੰਡੀ ਦੇ ਪ੍ਰਧਾਨ ਚਰਨਜੀਤ ਸਿੰਘ ਬਤਰਾ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਸਬਜ਼ੀ ਮੰਡੀ ਦੇ ਵਿੱਚ ਮਾਰਕੀਟ ਕਮੇਟੀ ਵੱਲੋਂ ਜਿਸ ਠੇਕੇਦਾਰ ਨੂੰ ਠੇਕਾ ਦਿੱਤਾ ਗਿਆ ਹੈ, ਉਸ ਦੇ ਕੋਲ ਨਾ ਤੇ ਪੂਰੀ ਮਸ਼ੀਨਰੀ ਹੈ ਤੇ ਸਫਾਈ ਕਰਨ ਵਾਲੇ ਮੁਲਾਜ਼ਮ ਦੀ ਗਿਣਤੀ ਵੀ ਬਹੁਤ ਘੱਟ ਹੈ। ਇਸ ਲਈ ਸਬਜ਼ੀ ਮੰਡੀ ਦੀ ਸਫਾਈ ਪੂਰੀ ਨਹੀਂ ਹੋ ਰਹੀ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਮਾਰਕੀਟ ਕਮੇਟੀ ਦੇ ਸੈਕਟਰੀ ਤੋਂ ਲੈ ਕੇ ਉੱਚ ਅਧਿਕਾਰੀਆਂ ਨਾਲ ਵੀ ਲਿਖਤੀ ਗੱਲਬਾਤ ਕੀਤੀ ਹੈ, ਪਰ ਕੋਈ ਵੀ ਸਮੱਸਿਆ ਦਾ ਹੱਲ ਨਹੀਂ ਕਰ ਰਿਹਾ। ਉਹਨਾਂ ਕਿਹਾ ਕਿਉਂਕਿ ਇੱਥੇ ਖਾਣ ਪੀਣ ਵਾਲੀਆਂ ਵਸਤਾਂ ਸਾਰੇ ਸ਼ਹਿਰ ਤੇ ਹੋਰ ਸੂਬਿਆਂ ਵਿੱਚ ਵੀ ਸਪਲਾਈ ਹੁੰਦੀਆਂ ਹਨ, ਇਸ ਲਈ ਇੱਥੇ ਸਫਾਈ ਦਾ ਪ੍ਰਬੰਧ ਬਹੁਤ ਜ਼ਰੂਰੀ ਹੈ।
ਇੱਕ ਦੇ ਸਫਾਈ ਤੇ ਮੰਡੀ ਦੇ ਦੇਖੋ, ਮੰਡੀ ਖੁੱਲੀ ਡੁੱਲੀ ਆ, ਉਹਨਾਂ ਕੋ ਬੰਦੇ ਵੀ ਘੱਟ ਆ। ਇੰਨੇ ਕੁ ਬੰਦੇ ਨੇ ਸਫਾਈ ਦੇ ਬੰਦੇ ਘੱਟ ਲਈ ਚਾਹੀਦੇ ਆ, ਠੀਕ ਹੈ। ਇਹਦੇ ਵਾਸਤੇ ਇੱਕ ਤੇ ਉਹਦੇ ਕੋਲ ਬੰਦੇ ਬਹੁਤ ਘੱਟ ਆ, ਸਫਾਈ ਲਈ ਘੱਟੋ ਘੱਟ ਦਸ ਬਾਰਾਂ ਬੰਦੇ ਚਾਹੀਦੇ ਜਿਹੜੇ ਸਫਾਈ ਕਰਨ। ਉਹਦੇ ਵਾਸਤੇ ਤੁਸੀਂ ਵੇਖਦੇ ਜੀ ਪੂਰੀ ਤਰ੍ਹਾਂ ਝਾੜੂ ਨਹੀਂ ਮਾਰ ਸਕਦਾ, ਕਮ ਸੇ ਕਮ ਇੱਕ ਦਿਨ ਛੱਡ ਕੇ ਇੱਕ ਦਿਨ ਬਾਅਦ ਝਾੜੂ ਹੋ ਜਾਏ। ਐਡੀ ਤਕੜੀ ਮੰਡੀ ਦੇ ਸਫਾਈ ਤੇ ਫੇਰ ਹੀ ਹੋਏਗੀ। ਸਾਡੇ ਪ੍ਰਧਾਨ ਸਾਹਿਬ ਸੈਕਟਰੀ ਨੂੰ, ਡੀਐਮਓ ਨੂੰ, ਸਾਰੇ ਪ੍ਰਸ਼ਾਸਨ ਨੂੰ ਉਹਨਾਂ ਨੇ ਲਿਖ ਕੇ ਵੀ ਦਿੱਤਾ ਹੈ ਇਸੇ ਸ- ਬਾਬਤ। ਸੋ ਅਸੀਂ ਇਹਨਾਂ ਨੂੰ ਧਿਆਨ 'ਚ ਇਹ ਗੱਲ ਹੈ। ਇੱਕ ਹੋਰ ਵੱਡੀ ਵੱਡੀ ਪ੍ਰੋਬਲਮ ਹੈ ਆ, ਤੁਸੀਂ ਚੌਂਕ 'ਚ ਤੇ ਵੇਖੋ, ਮਟਰਾਂ ਦਾ ਸੀਜ਼ਨ ਚੱਲਦਾ ਪਿਆ ਵਾ ਤੇ ਲਾਈਟਾਂ ਬੰਦ ਆ। ਉਹ ਲਾਈਟਾਂ ਵਾਲਿਆਂ ਨੂੰ ਕਿਹਾ, ਉਹ ਕਹਿੰਦੇ ਜੀ ਲ- ਲਾਈਟਾਂ ਲੁਧਿਆਣੇ ਰਿਪੇਅਰ ਹੋਣ ਗਈਆਂ। ਜਦੋਂ ਸੀਜ਼ਨ ਖਤਮ ਹੋ ਜਾਣਾ ਫਿਰ ਰਿਪੇਅਰ ਹੋਇਆ ਨਾ ਹੁੰਦਾ ਕੀ ਫਾਇਦਾ? ਜਿਹੜੀ ਚੀਜ਼ ਹੁਣ ਆਪਾਂ ਨੂੰ ਲੋੜ ਹੈ, ਇਹਦੇ ਇਹਨਾਂ ਨੇ ਪ੍ਰਬੰਧ ਤੇ ਮਾਰਕੀਟ ਕਮੇਟੀ ਨੇ ਕਰਨਾ। ਸੋ ਅਸੀਂ ਇਹਨਾਂ ਸਾਰੇ ਨੂੰ ਧਿਆਨ ਦੇ ਵਿੱਚ ਲਿਆਉਂਦੇ ਆ ਵੀ ਇੱਕ ਲਾਈਟਾਂ ਦਾ ਤੇ ਇੱਕ ਸਫਾਈ ਵੱਲ ਧਿਆਨ ਦਿੱਤਾ ਜਾਵੇ। ਨਹੀਂ ਇਹ ਬੰਦੇ ਕਰਦੇ, ਉਹ ਦੂਜਾ ਅਹ, ਸਫਾਈ ਵਾਲਾ ਦੂਜਾ ਰੱਖ ਲਿਆ ਜਾਵੇ।
ਤੇ ਅਸੀਂ ਗੱਲਬਾਤ ਕਰਾਂਗੇ ਸਰਦਾਰ ਚਰਨਜੀਤ ਸਿੰਘ ਬਤਰਾ, ਜਿਹੜੇ ਇੱਥੋਂ ਦੇ ਇਲੈਕਟਡ ਪ੍ਰਧਾਨ ਹਨ, ਉਹ ਕੀ ਕਹਿਣਗੇ ਇਸ ਬਾਰੇ। ਹਾਂਜੀ ਭਾਜੀ।
ਇਸ ਤਰ੍ਹਾਂ ਜੀ, ਇਹ ਠੇਕੇਦਾਰ ਨੂੰ ਕੋਈ ਮੈਂ ਪੰਜ ਕੁ ਵਾਰੀ ਫੋਨ ਕੀਤਾ, ਔਨ ਰਿਕਾਰਡ ਗੱਲ ਕਰਾਂਗਾ ਜਿਹੜੀ ਤੁਹਾਡੇ ਨਾਲ ਕਰਾਂਗਾ। ਮੈਂ ਜੀ ਆਪਣਾ ਮੁਲਾਜ਼ਮ ਭੇਜ ਦੇਣਾ, ਉਹ ਇੱਕ ਆ ਜਾਂਦਾ ਜੀ ਬੰਦਾ ਬੋਕਰ ਲਾ ਕੇ, ਦੱਸੋ ਜੀ ਕਿੱਥੇ ਸਫਾਈ ਕਰਨੀ ਹੈ? ਮੈਂ ਕਿਹਾ ਵੀ ਮੈਂ ਤੇ ਆਪਣੀ ਸਫਾਈ ਵਾਸਤੇ ਬੰਦਾ ਰੱਖਿਆ ਹੋਇਆ, ਤੁਸੀਂ ਮੰਡੀ ਦਾ ਵੇਖੋ। ਠੇਕੇਦਾਰ ਨੂੰ ਕੋਈ ਇਸ ਗੱਲ ਦਾ ਫਰਕ ਨਹੀਂ। ਮੈਂ ਅੰਤ ਚ ਆ ਕੇ ਸੈਕਟਰੀ ਬੋਰਡ ਮੋਹਾਲੀ, ਡੀਜੀਐਮ ਮੋਹਾਲੀ, ਡੀਐਮਓ ਸਾਹਿਬ Amritsar, secretary market committee Amritsar, C M Bhagwant Mann ਨੂੰ ਵੀ ਚਿੱਠੀ ਪਾਈ ਹੈ ਇਸ ਠੇਕੇਦਾਰ ਦੇ ਖਿਲਾਫ ਕਿ ਇਹ ਕੁਛ ਨਹੀਂ ਜੇ ਕਰਦਾ। ਤੁਸੀਂ ਅੱਜ ਵੀ ਔਨ ਰਿਕਾਰਡ ਵੇਖ ਲਓ, ਇਹਨੇ ਪੰਜ ਬੰਦੇ ਰੱਖੇ ਹੋਏ ਨੇ, ਬੋਕਰਾਂ ਉਹਨਾਂ ਨੂੰ ਫੜਾਈਆਂ ਹੋਈਆਂ, ਕੋਈ ਇਹਦੇ ਕੋਲ ਆਪਣੀ ਮਸ਼ੀਨਰੀ ਨਹੀਂ।
ਇਹ ਸਨ ਪ੍ਰਧਾਨ ਚਰਨਜੀਤ ਸਿੰਘ ਬਤਰਾ ਜੀ, ਜਿਨ੍ਹਾਂ ਨੇ ਕਿਹਾ ਕਿ ਠੇਕੇਦਾਰ ਦੇ ਕੋਲ ਨਾ ਤੇ ਮਸ਼ੀਨਰੀ ਹੈ ਤੇ ਨਾ ਹੀ ਪੂਰੇ ਉਸ ਦੇ ਕੋਲ ਮੁਲਾਜ਼ਮ ਹਨ, ਤੇ ਸਫਾਈ ਉਹ ਕਿਸ ਤਰ੍ਹਾਂ ਕਰੇਗਾ? ਇਸ ਮੰਡੀ ਦੇ ਵਿੱਚ ਸਫਾਈ ਬਹੁਤ ਜ਼ਰੂਰੀ ਹੈ, ਕਿਉਂਕਿ ਇੱਥੋਂ ਖਾਣ ਪੀਣ ਵਾਲੀਆਂ ਚੀਜ਼ਾਂ ਹਰ ਘਰ ਦੇ ਵਿੱਚ ਹਰ ਜਗ੍ਹਾ ਤੇ ਸਪਲਾਈ ਹੁੰਦੀਆਂ ਹਨ। ਇਸ ਕਰਕੇ ਸਫਾਈ ਦਾ ਪ੍ਰਬੰਧ ਲਾਜ਼ਮੀ ਹੋਣਾ ਚਾਹੀਦਾ ਹੈ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।